ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਮੈਂ ਹਰ ਰੋਜ਼ ਯਾਦ ਕਰਾਉਣਾ ਹੈ, ਅੱਜ ਵੀ ਯਾਦ ਕਰਾ ਰਿਹਾ ਹਾਂ। ਜਿਹੜੇ ਨਵੇਂ ਦਰਸ਼ਕ ਨੇ ਉਹਨਾਂ ਨੂੰ, ਜਾਂ ਜਿਹੜੇ ਪੁਰਾਣੇ ਨੇ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਪਲੀਜ਼ ਕਰ ਲਵੋ। ਰਹੀ ਗੱਲ ਅੱਜ ਦੀ ਵੀਡੀਓ ਦੀ, ਮੈਂ ਕੱਲ੍ਹ ਵਾਲੀ ਵੀਡੀਓ ਤੋਂ ਜੋ ਡਿਵੈਲਪਮੈਂਟ ਹੋਈ ਹੈ, ਜਿਹਨੂੰ ਫੋਲੋ ਅਪ ਸਟੋਰੀ ਕਹਿੰਦੇ ਹੁੰਦੇ ਅਸੀਂ ਜਰਨਲਿਜ਼ਮ 'ਚ, ਉਹਦੀ ਗੱਲ ਕਰਨੀ ਹੈ। ਕੱਲ੍ਹ ਮੈਂ ਕਿਹਾ ਸੀ ਕਿ ਬਲਵੰਤ ਸਿੰਘ ਰਾਜੋਆਣਾ ਨੇ ਭੁੱਖ ਹੜਤਾਲ ਰੱਖ ਕੇ ਅਕਾਲੀਆਂ ਨੂੰ ਕਸੂਤੀ ਸਥਿਤੀ ਵਿੱਚ ਫਸਾਇਆ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਸ਼੍ਰੋਮਣੀ ਕਮੇਟੀ ਮੀਟਿੰਗਾਂ ਕਰ ਰਹੀ ਹੈ, ਹੁਣ ਤਾਂ ਸਾਰੇ ਮੀਟਿੰਗਾਂ ਕਰ ਰਹੇ ਨੇ ਤੇ ਅੱਜ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਵੀ ਮੀਟਿੰਗ ਬੁਲਾਈ ਸੀ ਸਿੰਘ ਸਾਹਿਬਾਨ ਦੀ। ਉਹਨਾਂ ਨੇ ਵੀ ਜਿਵੇਂ ਇੱਧਰ ਸ਼੍ਰੋਮਣੀ ਕਮੇਟੀ ਬਣਾ ਰਹੀ ਹੈ ਕਮੇਟੀਆਂ, ਉਹਨਾਂ ਨੇ ਵੀ ਇੱਕ ਕਮੇਟੀ ਬਣਾਤੀ, ਜਿਹਦੇ ਵਿੱਚ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਜਿਨ੍ਹਾਂ ਨੂੰ ਕੋਆਰਡੀਨੇਟਰ ਬਣਾਇਆ, ਹਰਮੀਤ ਸਿੰਘ ਕਾਲਕਾ ਜਿਹੜੇ ਦਿੱਲੀ ਕਮੇਟੀ ਦੇ ਪ੍ਰਧਾਨ ਨੇ, ਤੇ ਨਾਲ ਉਹਨਾਂ ਨੇ ਬਰਜਿੰਦਰ ਸਿੰਘ ਹਮਦਰਦ ਨੂੰ ਰੱਖਿਆ, ਅਜੀਤ ਅਖਬਾਰ ਦੇ ਜਿਹੜੇ ਐਡੀਟਰ ਨੇ, ਤੇ ਨਾਲ ਉਹਨਾਂ ਨੇ ਫਿਰ ਲਿਆ ਹੈ ਵਿਰਸਾ ਸਿੰਘ ਵਲਟੋਹਾ ਨੂੰ ਤੇ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਨੂੰ। ਸੋ ਇਹ ਕਮੇਟੀ ਬਣੀ ਹੈ। ਕਿਹਾ ਸਿੰਘ ਸਾਹਿਬਾਨ ਨੇ ਹੈ ਕਿ ਕੇਂਦਰ ਸਰਕਾਰ ਨਾਲ ਗੱਲ ਕਰੋ, ਤੇ ਕੇਂਦਰ ਸਰਕਾਰ ਨੂੰ ਵੀ ਕਿਹਾ ਕਿ 31 ਦਸੰਬਰ ਤੱਕ ਜੇ ਤੁਸੀਂ ਕੋਈ ਫੈਸਲਾ ਨਹੀਂ ਕਰਦੇ ਤਾਂ ਜਿਹੇ ਜਿਹੇ ਹਾਲਾਤ ਬਣਨਗੇ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ। ਪਹਿਲੀ ਤਾਂ ਗੱਲ ਹੈ ਕਮੇਟੀ ਬਣ ਗਈ, ਕਮੇਟੀ ਨੇ ਗੱਲ ਕਿਹਦੇ ਨਾਲ ਕਰਨੀ ਹੈ, ਟਾਈਮ ਕਿਹਨੇ ਦੇਣਾ ਹੈ, ਅਮਿਤ ਸ਼ਾਹ ਨੇ ਦੇਣਾ ਹੈ ਜਾਂ ਟਾਈਮ ਦੇਣਾ ਹੈ ਪ੍ਰਧਾਨ ਮੰਤਰੀ ਨੇ, ਜਾਂ ਕਿਸ ਦੇ ਕੋਲ ਜਾ ਕੇ ਤੁਸੀਂ ਆਪਣੀ ਫਰਿਆਦ ਕਰਨੀ ਹੈ, ਇਹ ਦੇਖਣ ਵਾਲੀ ਗੱਲ ਹੈ। ਜੇ ਉਹਨਾਂ ਨੇ ਗੱਲ ਸੁਣਨੀ ਹੁੰਦੀ ਪਹਿਲਾਂ ਵੀ ਸੁਣ ਲੈਣੀ ਚਾਹੀਦੀ ਸੀ। ਮੰਨ ਲਓ ਜਿਹੜੇ ਹਾਲਾਤ ਦੀ ਤੁਸੀਂ ਗੱਲ ਕਰਦੇ ਹੋ ਉਹ ਜੇ ਨਹੀਂ ਮੰਨਦੇ ਤਾਂ ਤੁਸੀਂ ਜਾਂ ਤਾਂ ਉਹਨਾਂ ਨੂੰ ਇਹ ਹੋਵੇ ਕਿ ਤੁਸੀਂ ਮੋਰਚਾ ਲਾ ਲਓਗੇ, ਉਹ ਤਾਂ ਤੁਹਾਡਾ ਤੁਸੀਂ ਦਿੱਤਾ ਜਿਹੜਾ 31 ਦਸੰਬਰ ਉਹਨਾਂ ਨੇ 20 ਨੂੰ ਜਿਹੜਾ ਦੇਖ ਲੈਣਾ ਹੈ, ਜਿਹੜਾ ਸ਼੍ਰੋਮਣੀ ਕਮੇਟੀ ਨੇ ਐਲਾਨ ਕੀਤਾ ਹੈ ਰੋਸ ਪ੍ਰਦਰਸ਼ਨ ਦਾ। ਹੁਣ ਗੱਲ ਤਾਂ ਸਥਿਤੀ ਤਾਂ ਇਹ ਬਣੀ ਹੋਈ ਹੈ ਕਿ ਹੱਥ 'ਚ ਕੁਛ ਨਹੀਂ। ਮਤਲਬ ਰਾਜੋਆਣਾ ਜਿਹੜੇ ਹੈ ਉਹਨੂੰ ਵੀ ਪਤਾ ਭਾਈ ਰਾਜੋਆਣਾ ਨੂੰ ਵੀ ਇਹਨਾਂ ਦੇ ਹੱਥ 'ਚ ਕੁਛ ਨਹੀਂ। ਪਹਿਲਾਂ ਤਾਂ ਉਹ ਵੀ ਤਾਂ ਅਕਾਲੀਆਂ ਦੀ ਗੱਲ ਕਰਦਾ ਸੀ, ਅਕਾਲੀਆਂ ਦੀ ਸਪੋਰਟ ਦੀ ਗੱਲ ਕਰਦਾ ਸੀ। ਹੁਣ ਉਹ ਗੱਲ ਭਾਵੇਂ ਨਹੀਂ ਰਹੀ, ਸਮਝ ਆ ਗਈ ਵੀ ਇਹਨਾਂ ਨੇ ਗੱਲ ਹੀ ਨਹੀਂ ਕੀਤੀ। ਮੈਂ ਤਾਂ ਕੱਲ੍ਹ ਵੀ ਕਿਹਾ ਸੀ, ਮੈਂ ਕਿਹਾ ਵੀ ਇਹ ਜਿਹੜੇ ਨੇ ਬਹੁਤ ਵਾਰ ਆਪਾਂ ਦੇਖਿਆ ਜਿਹੜੇ ਲੋਕ ਕੁਰਬਾਨੀਆਂ ਕਰ ਰਹੇ ਹੁੰਦੇ ਨੇ, ਜਿਹੜੇ ਲੋਕ ਅੱਗੇ ਜਾਂਦੇ ਨੇ, ਜਦੋਂ ਟੇਬਲ ਤੇ ਟਾਕ ਲੀਡਰਸ਼ਿਪ ਕਰਦੀ ਹੈ ਨਾ, ਉਹ ਬਹੁਤ ਵਾਰ ਇਗਨੋਰ ਹੀ ਹੁੰਦੇ ਨੇ। ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ ਜਾਂ ਉਹਨਾਂ ਦੇ ਇੰਟਰਸਟ ਨਹੀਂ ਪੁੱਛੇ ਜਾਂਦੇ। ਜਿਹੜੀ ਟਾਕ ਕਰ ਰਹੀ ਹੁੰਦੀ ਹੈ ਲੀਡਰਸ਼ਿਪ, ਉਹਨੇ ਦੇਖਣਾ ਹੁੰਦਾ ਹੈ, ਜਾਂ ਉਹਦੇ ਨਿੱਜੀ ਇੰਟਰਸਟ ਹੁੰਦੇ ਨੇ ਜਾਂ ਜਿੰਨਾ ਕੁ ਉਹਦਾ ਵਿਜ਼ਨ ਆ ਉਹਦੇ 'ਚ ਗੱਲ ਹੁੰਦੀ ਹੈ। ਤਾਂ ਪੰਜਾਬ 'ਚ ਤਾਂ ਬਹੁਤ ਵਾਰ ਇਸ ਤਰ੍ਹਾਂ ਦੀ ਗੱਲ ਹੋ ਚੁੱਕੀ ਹੈ, ਆਪਾਂ ਪਹਿਲਾਂ ਵੀ ਦੇਖਿਆ। ਮੇਰੇ ਕੋਲ ਧਰਮੀ ਫੌਜੀ ਆਏ, ਉਹ ਮੈਨੂੰ ਕਹਿੰਦੇ ਵੀ ਸਾਡਾ ਤਾਂ ਕੁਛ ਵੀ ਨਹੀਂ ਕੀਤਾ। ਹੁਣ ਤੁਸੀਂ ਦੇਖ ਲਓ, ਜਦੋਂ ਤੁਸੀਂ ਗੱਲ ਕਰ ਰਹੇ ਸੀ, ਲੌਂਗੋਵਾਲ ਅਕਾਰਡ ਕਰ ਰਹੇ ਸੀ, ਉਦੋਂ ਗੱਲ ਕੀਤੀ ਧਰਮੀ ਫੌਜੀਆਂ ਦੀ? ਕਰਨੀ ਚਾਹੀਦੀ ਸੀ ਕਿ ਉਹਨਾਂ ਨੇ ਤਾਂ ਤੁਹਾਡੇ ਕਰਕੇ ਹੀ, ਤੁਹਾਡੀਆਂ ਗੱਲਾਂ ਤੋਂ ਆ ਕੇ ਹੀ ਤਾਂ ਕੁਰਬਾਨੀ ਕੀਤੀ। ਉਹਨਾਂ ਦੀ ਕੁਰਬਾਨੀ ਉਹ ਆਪਦਾ ਦੇਖਾਂਗੇ। ਫਿਰ ਇਹ ਬਹੁਤ ਵਾਰ ਕੋਈ ਨਵੀਂ ਪੰਜਾਬੀ ਸੂਬੇ 'ਚ ਕਿੰਨੇ ਲੋਕ ਜੇਲ੍ਹ 'ਚ ਗਏ ਸੀ ਤੇ ਪੰਜਾਬੀ ਸੂਬਾ ਕਿਹੋ ਜਿਹਾ ਮਿਲਿਆ ਜੀ? ਲੰਗੜਾ ਪੰਜਾਬੀ ਸੂਬਾ ਕਿੱਥੇ ਹੈ? ਪੰਜਾਬੀ ਸੂਬੇ ਦੀ ਗੱਲ, ਮਤਲਬ ਜੇ ਤੁਸੀਂ ਪੰਜਾਬੀ ਸੂਬੇ ਦਾ, ਪੰਜਾਬੀ ਬੋਲਦੇ ਇਲਾਕੇ ਚੰਡੀਗੜ੍ਹ ਤੁਹਾਨੂੰ ਨਹੀਂ ਮਿਲਿਆ, ਤੁਸੀਂ ਕਹਿੰਦੇ ਜੀ ਦੀਪਮਾਲਾ ਕਰੋ। ਪਰ ਮੇਰੀ ਜਦੋਂ ਸੰਤ ਲੌਂਗੋਵਾਲ ਜੇਲ੍ਹ ਚੋਂ ਬਾਹਰ ਆਏ, ਹਲੇ ਸਮਝੌਤਾ ਨਹੀਂ ਹੋਇਆ ਸੀ, ਬੜੀਆਂ ਗਰਮ ਸਪੀਚਾਂ ਦੇ ਰਹੇ ਸੀ। ਇੱਕ ਦਿਨ ਅਹਿਮਦਗੜ੍ਹ ਸਪੀਚ ਦਿੱਤੀ। ਉਹਨਾਂ ਦਿਨਾਂ 'ਚ ਮੇਰੇ ਦਫ਼ਤਰ ਹੁੰਦਾ ਸੀ ਅਖਬਾਰ ਦਾ। ਹਾਲੇ ਮੈਂ ਨਵਾਂ ਨਵਾਂ ਯੂਨੀਵਰਸਿਟੀ ਜੁਆਇਨ ਕੀਤੀ ਸੀ, ਸ਼ਾਇਦ 30 ਮਈ 1985 ਦੀ ਗੱਲ ਹੈ। ਤੇ ਉਹ ਮੈਨੂੰ ਕਹਿਣ ਲੱਗੇ, ਆ ਗਏ, ਨਾਲ ਉਹਨਾਂ ਦੇ ਬਲਵੰਤ ਸਿੰਘ ਰਾਮੂਵਾਲੀਆ। ਮੈਂ ਇੱਕ ਸਵਾਲ ਕਰ ਲਿਆ, ਮੈਂ ਕਿਹਾ ਜੀ ਤੁਸੀਂ ਗਰਮ ਸਪੀਚਾਂ ਤਾਂ ਦੇ ਰਹੇ ਹੋ, ਪਰ ਲੋਕ ਕਹਿੰਦੇ ਨੇ ਜੇਲ੍ਹ 'ਚ ਸਮਝੌਤਾ ਹੋ ਗਿਆ। ਤੇ ਉਹਨਾਂ ਦਾ ਕਹਿਣਾ ਸੀ ਸੰਤ ਦਾ, ਲੌਂਗੋਵਾਲ ਦਾ, ਕਹਿੰਦੇ ਹਾਂ ਉਹ ਤਾਂ ਫਿਰ ਲੋਕਾਂ ਨੂੰ ਤਾਂ ਕਹਿੰਦਾ ਠੰਡੇ ਕਰਾਉਣੇ, ਚੁੱਪ ਕਰਾਉਣਾ। ਤੇ ਉਹ ਗੱਲ ਜਦੋਂ ਕੀਤੀ, ਹਾਲੇ ਉਹ ਥੋੜ੍ਹਾ ਨਿਕਲ ਕੇ ਕਿਤੇ ਹੋਰ ਗਏ ਨੇ ਤੇ ਪਿੱਛੋਂ ਆ ਗਿਆ ਬਲਵੰਤ ਸਿੰਘ ਰਾਮੂਵਾਲੀਆ, ਕਹਿੰਦਾ ਦੇਖੋ ਬਾਈ ਜੀ, ਇਹ ਨਾ ਕਿਤੇ ਲਾ ਦਿਓ ਆ ਗੱਲ, ਸੰਤ ਜੀ ਭਲੇ ਬੰਦੇ ਨੇ, ਸੱਚ ਦੱਸ ਗਏ। ਹੁਣ ਇਸ ਤਰ੍ਹਾਂ ਦੀਆਂ ਤਾਂ ਗੱਲਾਂ ਨੇ, ਜਿਹੜੇ ਭਲੇ ਬੰਦੇ ਲੋਕਾਂ ਦੇ ਨਾਲ ਤਾਂ ਖਿਲਵਾੜ ਹੁੰਦਾ ਨਾ, ਜੋ ਮਰਜ਼ੀ ਹੋਵੇ, ਤੁਸੀਂ ਜੋ ਕਰਨਾ ਹੈ। ਹੁਣ ਇਹੀ ਤਾਂ ਗੱਲਾਂ ਹੋ ਰਹੀਆਂ ਨੇ। ਜਿਹੜੀ ਗੱਲ ਵਿਰੋਧੀ ਕਹਿ ਰਹੇ ਨੇ, ਕੱਲ੍ਹ ਜਦੋਂ ਰਵਨੀਤ ਬਿੱਟੂ ਕਹਿ ਰਿਹਾ ਸੀ ਜਾਂ ਹੋਰ ਵਿਰੋਧੀ ਧਿਰਾਂ ਮੈਂ ਸੁਣੀਆਂ ਜਿਹੜੀਆਂ ਕਹਿੰਦੀ ਬਾਰਗੇਨਿੰਗ ਪਾਵਰ ਖਤਮ ਹੋ ਗਈ ਇਹਨਾਂ 'ਚ, ਬਿਲਕੁਲ ਪਾਵਰ ਖਤਮ ਹੋ ਗਈ। ਉਹ ਕਹਿੰਦੇ ਜਦੋਂ ਬਾਰਗੇਨਿੰਗ ਪਾਵਰ ਸੀ ਇਹਨਾਂ 'ਚ, ਉਸ ਵੇਲੇ ਇਹਨਾਂ ਨੇ ਆਪਦੀ ਨਿੱਜੀ ਹਿੱਤ, ਆਪਦੀਆਂ ਕੁਰਸੀਆਂ ਦੀ ਬਾਰਗੇਨ ਕੀਤੀਆਂ। ਉਹਨਾਂ ਨੇ ਜਿਹੜਾ ਹੈ ਲੋਕਾਂ ਲਈ, ਸਿੱਖਾਂ ਲਈ, ਪੰਜਾਬ ਲਈ ਉੱਥੇ ਨਹੀਂ ਗੱਲ ਕੀਤੀ। ਤੋਂ ਹਾਲਾਤ ਇਹ ਬਣ ਗਏ, ਕ੍ਰੈਡੀਬਿਲਟੀ, ਵਿਸ਼ਵਾਸ ਜਿਹੜੀ ਹੈ, ਯੋਗਤਾ ਤਾਂ ਖਤਮ ਹੋਈ ਪਈ ਹੈ।
ਤੋ ਉਹ ਇਸ ਕਰਕੇ ਜਦੋਂ ਤੁਹਾਡੀ ਕ੍ਰੈਡੀਬਿਲਿਟੀ ਨਾ ਰਹੇ, ਲੋਕ ਨਹੀਂ ਸੁਣਦੇ, ਇਹ ਸਰਕਾਰ ਨੂੰ ਪਤਾ ਹੈ। ਤੇ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਵੀ ਹਾਲਾਤ ਐਸੇ ਬਣ ਜਾਣਗੇ, ਜਥੇਦਾਰ ਸਾਹਿਬ ਨੇ ਤਾਂ ਇਹੀ ਕਿਹਾ, ਕਿਸ ਤਰ੍ਹਾਂ ਦੇ ਸਰਕਾਰ ਨੂੰ ਨਹੀਂ ਪਤਾ ਕਿਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ। ਮਤਲਬ ਅਕਾਲੀ ਦਲ, ਮੋਰਚਾ ਤਾਂ ਅਕਾਲੀ ਦਲ, ਜਿਹੜੇ ਬੀਬੀ ਨੇ ਇਹ ਗੱਲ ਕਹੀ ਨਾ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਕਿ ਅਕਾਲੀ ਦਲ ਦਾ ਕੰਮ ਨਹੀਂ ਹੈ, ਬਸ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਮੋਰਚਾ ਲਾਉਣਾ, ਤਾਂ ਕੰਮ ਅਕਾਲੀ ਦਲ ਦਾ ਜਾਂ ਪੋਲੀਟੀਕਲ ਪਾਰਟੀ ਦਾ ਹੈ। ਉਹਨਾਂ ਦਾ ਕੰਮ ਜਿਹੜਾ ਹੈ ਉਹ ਪ੍ਰਬੰਧ ਕਰਨਾ ਹੈ। ਜਾਂ ਇਹ ਕਿਹਾ ਜਾਂਦਾ ਵੀ ਪਤਾ ਨਹੀਂ ਕੌਣ ਸਲਾਹਾਂ ਦੇ ਰਿਹਾ ਹੈ ਭਾਈ ਰਾਜੋਆਣਾ ਨੂੰ। ਭਾਈ ਰਾਜੋਆਣਾ ਜਿਹੜਾ ਹੈ, ਬਲਵੰਤ ਸਿੰਘ ਰਾਜੋਆਣਾ ਨੂੰ ਅਕਾਲ ਤਖ਼ਤ ਸਾਹਿਬ ਨੇ ਜਿੰਦਾ ਸਿੱਖ ਦਾ ਸ਼ਹੀਦ, ਜਿੰਦਾ ਸ਼ਹੀਦ ਦਾ ਦਿੱਤਾ ਹੋਇਆ ਖਿਤਾਬ। ਤੋ ਇਹ ਖਿਤਾਬ ਵਾਲੇ ਬੰਦੇ ਦੇ ਮਾਮਲੇ ਦੇ ਵਿੱਚ ਕੀ ਹੋ ਰਿਹਾ ਤੁਹਾਨੂੰ ਵੀ ਪਤਾ। ਹੁਣ ਜਥੇਦਾਰ ਸਾਹਿਬ ਨੇ ਕਮੇਟੀ ਬਣਾਤੀ, ਉਹ ਮਿਲੂਗੀ ਨਹੀਂ ਮਿਲੂਗੀ, ਕੀ ਹੋਊਗਾ, ਉਹ ਇਹ ਗੱਲ ਉਹਨਾਂ ਨੂੰ ਵੀ ਪਤਾ ਹੈ। ਵੈਸੇ ਇਹਦੇ 'ਚ ਸਭ ਤੋਂ ਫਿਰ ਵੀ ਤਾਂ ਅਪੀਲ ਵਾਪਸ ਲੈਣੀ ਹੈ। ਅਪੀਲ ਵਾਪਸ ਲੈਣ ਦਾ ਕੋਈ ਕੀ ਫਰਕ, ਜਦੋਂ ਮੰਨਦੇ ਨਹੀਂ। ਹੁਣ ਇਹ ਤਾਂ ਹੈ ਨਹੀਂ ਕਿ ਫਾਂਸੀ ਲੱਗ ਜੂਗੀ, ਇਹ ਤਾਂ ਗੱਲ ਖਤਮ। ਜਦੋਂ ਇੱਕ ਵਾਰੀ ਸਟੇ ਹੋ ਗਈ, ਫਾਂਸੀ ਤਾਂ ਲੱਗਣੀ ਨਹੀਂ। ਤੇ ਇਸ ਕਰਕੇ ਹਾਂ, ਜਦੋਂ ਇਹ ਆਉਂਦੀ ਹੈ ਤਾਂ ਜਿਹੜੀ ਜੇਲ੍ਹ ਦੇ ਵਿੱਚ ਜਿਸ ਤਰ੍ਹਾਂ ਦੇ ਹੁਣ ਕੋਠੜੀ 'ਚ ਰਹਿਣਾ ਪੈਂਦਾ ਹੈ, ਉਹਦਾ ਜ਼ਰੂਰ ਲੋਕ ਦੱਸਦੇ ਨੇ ਬਹੁਤ ਔਖਾ ਉੱਥੇ ਕੱਟਣਾ, ਇੰਨੇ ਸਾਲਾਂ ਤੋਂ ਕੱਟ ਰਹੇ ਨੇ। ਪਰ ਫਿਰ ਜਿਹੜੀ ਗੱਲ ਮੈਂ ਕੱਲ੍ਹ ਕਹੀ ਸੀ, ਉਹੀ ਗੱਲ ਫਿਰ ਆ ਗਈ ਕਿ ਗੱਲ ਤਾਂ ਅਪੀਲ ਉਧਰ ਦਾ ਜਿਹੜੀ ਕਰਨੀ ਹੈ, ਇੱਧਰ ਅਪੀਲ ਹੋ ਗਈ ਵੀ ਤੁਸੀਂ ਛੱਡ ਦਿਓ ਭੁੱਖ ਹੜਤਾਲ। ਯਾਨੀ ਅਪੀਲ ਕੀ, ਜਥੇਦਾਰ ਨੇ ਉਹ ਤਾਂ ਆਦੇਸ਼ ਹੀ ਦੇਣਗੇ। ਉਹਨਾਂ ਨੇ ਫੇਰ ਆਦੇਸ਼ ਦਿੱਤਾ ਕਿ ਤੁਸੀਂ ਆਪਦੀ ਭੁੱਖ ਹੜਤਾਲ ਖਤਮ ਕਰ ਲਓ, ਤੁਸੀਂ ਤਾਂ ਆਪਦੀ ਸਿਹਤ ਨੂੰ ਦੇਖਦੇ ਹੋਏ ਤੁਹਾਨੂੰ ਆਦੇਸ਼ ਦਿੱਤਾ ਜਾਂਦਾ ਹੈ, ਭੁੱਖ ਹੜਤਾਲ ਖਤਮ ਕਰੋ। ਹੁਣ ਜੇ ਕਰਦੇ ਨੇ ਤਾਂ ਵੀ ਮਤਲਬ ਫਿਰ ਪ੍ਰੈਸ਼ਰ ਕਿਹੜਾ ਰਹਿੰਦਾ ਹੈ? ਉਹ ਤਾਂ ਕਹਿੰਦੇ ਨੇ ਮੈਂ ਅਰਦਾਸ ਕਰ ਲਈ ਹੈ ਕਿ ਮੈਂ ਜਿੰਨਾ ਚਿਰ ਅਪੀਲ ਨਹੀਂ ਵਾਪਸ ਕਰਦੇ, ਓਨਾ ਚਿਰ ਮੈਂ ਭੁੱਖ ਹੜਤਾਲ ਨਹੀਂ ਖਤਮ ਕਰਨੀ। ਹੁਣ ਅਕਾਲ ਤਖ਼ਤ ਸਾਹਿਬ ਦਾ ਹੁਕਮ ਆ ਗਿਆ। ਯਾਨੀ ਇਹ ਤੁਸੀਂ ਉਸ ਬੰਦੇ ਨੂੰ ਜਿਹੜਾ ਮਾਨਸਿਕ ਤੌਰ ਤੇ ਪਹਿਲਾਂ ਹੀ ਬਹੁਤ, ਦੇਖੋ ਇਹ ਨਹੀਂ ਹੈ ਕਿ ਜਿਹੜਾ ਬੰਦਾ ਇੰਨੇ ਚਿਰਾਂ ਤੋਂ ਜੇਲ੍ਹ 'ਚ ਹੈ, ਮਾਨਸਿਕ ਤੌਰ ਤੇ ਤਾਂ ਪਰੇਸ਼ਾਨ ਹੈ ਹੀ ਹੈ, ਮੈਂਟਲੀ ਉਹ ਪ੍ਰਿਪੇਅਰ ਹੈ। ਉਹਨੇ ਤਾਂ ਕਦੇ ਆਪ ਕਹੀ ਨਹੀਂ ਕਿ ਮੈਂ ਸ਼ਹੀਦ ਨਹੀਂ ਹੋਣਾ ਚਾਹੁੰਦਾ ਜਾਂ ਮੈਂ ਮਾਫੀ ਚਾਹੁੰਦਾ। ਇਹ ਤਾਂ ਸ਼੍ਰੋਮਣੀ ਕਮੇਟੀ ਨੇ ਕੀਤੀ ਸੀ। ਸ਼੍ਰੋਮਣੀ ਕਮੇਟੀ ਜੇ ਨਹੀਂ ਕੁਝ ਕਰ ਸਕਦੀ, ਜਦੋਂ ਕਰ ਸਕਦੀ ਸੀ ਉਦੋਂ ਨਹੀਂ ਕੀਤਾ, ਹੁਣ ਕੀ ਕਰਨਾ ਹੈ? ਤੇ ਇਸ ਕਰਕੇ ਇਹ ਜਿਹੜਾ ਹੈ ਨਹੀਂ ਸੀ। ਹੁਣ ਹੋ ਤਾਂ ਉਲਟ ਰਿਹਾ। ਸ਼੍ਰੋਮਣੀ ਕਮੇਟੀ ਕੁਝ ਕਰ ਨਹੀਂ ਰਹੀ। ਅਕਾਲੀ ਦਲ ਜਿਹੜਾ ਹੈ ਉਹ ਜੋ ਮਰਜ਼ੀ ਮਜੀਠੀਆ ਸਾਹਿਬ ਜੋ ਮਰਜ਼ੀ ਕਹੀ ਜਾਣ ਜੀ ਸਾਨੂੰ ਮਿਲ ਨਹੀਂ ਦਿੱਤਾ, ਮਿਲ ਕੇ ਕੀ ਕਰਨਾ? ਤੇ ਅਪੀਲ ਤਾਂ ਫਿਰ ਉਸ ਤੋਂ ਬਾਅਦ ਮਿਲ ਕੇ ਕੀਤੀ ਸੀ ਧਾਮੀ ਨੇ, ਉਹ ਕਹਿੰਦਾ ਵੀ ਮੈਂ ਤਾਂ ਵਰਤ ਰੱਖੂੰਗਾ ਜਾਂ ਤੁਸੀਂ ਇਹ ਵਾਪਸ ਲਓ। ਦੂਜੀ ਮੰਗ ਵੀ ਬੜੀ ਅਹਿਮ ਹੈ, ਜਾ ਕੇ ਮਾਫੀ ਮੰਗੋ। ਤੋ ਮਾਫੀ ਕੀ ਅਕਾਲ ਤਖਤ ਸਾਹਿਬ ਤੇ ਤੋ ਕਿਹੜੀ ਕਿਹੜੀ ਗਲਤੀ ਤੇ ਮਾਫੀ ਮੰਗਣਗੇ? ਬੜਾ ਕੁਛ ਐਸਾ ਹੈ। ਇਹ ਜਿਹੜੀ ਅੱਜ ਡਿਵੈਲਪਮੈਂਟ ਹੋਈ ਹੈ, ਇਹਨੂੰ ਦੂਜੇ ਨਜ਼ਰੀਏ ਤੋਂ ਦੇਖਣ ਦੀ ਲੋੜ ਹੈ ਕਿ ਇਹਦੇ ਨਾਲ ਪੰਜਾਬ ਤੇ ਦੂਰਗਾਮੀ ਨਤੀਜੇ ਸਿੱਖ ਸਿਆਸਤ ਤੇ, ਅਕਾਲੀ ਸਿਆਸਤ ਤੇ ਪੈਣ ਵਾਲੇ ਨੇ। ਔਰ ਕੇਂਦਰ ਸਰਕਾਰ ਜਿਹੜੀ ਆ, ਉਹ ਤੇ ਕੋਈ ਹੁਣ ਪ੍ਰੈਸ਼ਰ ਨਹੀਂ। ਕੇਂਦਰ ਸਰਕਾਰ ਨੂੰ ਜੇ ਉਹਨੇ ਦੇਖਣਾ ਹੈ ਤਾਂ ਸਿਰਫ ਤੇ ਸਿਰਫ ਕੇਂਦਰ ਸਰਕਾਰ ਨੂੰ ਇਹ ਦੇਖਣ ਦੀ ਲੋੜ ਹੈ ਕਿ ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਇਹ ਭਾਵਨਾ ਨਾ ਜਾਵੇ ਕਿ ਇਹਨਾਂ ਨਾਲ ਵਿਤਕਰਾ ਹੋ ਰਿਹਾ ਤੇ ਹੋ ਵੀ ਰਿਹਾ। ਬਹੁਤ ਸਾਰੇ ਕੇਸ, ਕਿਸੇ ਨੂੰ ਡਿਬਰੂਗੜ੍ਹ ਭੇਜ ਦੇਣਾ, ਕਿਸੇ ਨੂੰ ਨੂੰਹ ਦੇ ਵਿੱਚ ਹੋਇਆ ਉਹਦਾ ਕੇਸ ਵਾਪਸ ਲੈ ਲਓ, ਇੱਥੇ ਤੁਸੀਂ ਇਹ ਕਰੋ ਤੇ ਤੁਸੀਂ ਮੁੱਕਰ ਜਾਓ। 550ਵਾਂ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਤੇ ਇਹ ਕਹਿ ਕੇ ਕਿ ਜਿਹੜੇ ਸਿੱਖ ਬੰਦੀ ਛੱਡੇ ਜਾ ਰਹੇ ਨੇ, ਫਿਰ ਉੱਥੇ ਨੋਟੀਫਿਕੇਸ਼ਨ ਤੋਂ ਬਾਅਦ ਨਹੀਂ ਅਮਲ ਤੇ ਆਈ ਗੱਲ, ਤਾਂ ਫਿਰ ਲੋਕਾਂ ਦੇ ਮਨਾਂ 'ਚ ਤਾਂ ਜਾਂਦੀ ਹੈ। ਕੇਂਦਰ ਜੇ ਕਹੇ ਤਾਂ ਇਹ ਦੂਰੀ ਕਰ ਸਕਦਾ। ਤੁਸੀਂ ਇੱਕ ਵੱਡੀ ਲਿਸਟ ਬਣਾਈ ਬੈਠੇ ਨਾ ਵੀ ਮੋਦੀ ਸਾਹਿਬ ਸਿੱਖਾਂ ਦੇ ਹੱਕ 'ਚ ਨੇ, ਤਾਂ ਫਿਰ ਉਹ ਗੱਲ ਜਿਹੜੇ ਜ਼ਰੂਰੀ ਹੈ ਇਸ ਨੂੰ ਅੱਗੇ ਲਿਸਟ ਦੇ ਵਿੱਚ ਇੱਕ ਵਾਧਾ ਕਰਨਾ ਕਿ ਅਸੀਂ ਤੁਹਾਡੀ ਮੰਗ ਤੇ ਇਹ ਕੀਤਾ, ਮੈਨੂੰ ਲੱਗਦਾ ਹੈ। ਲੇਕਿਨ ਅਕਾਲ ਤਖ਼ਤ ਸਾਹਿਬ ਦੇ ਇਸ ਆਦੇਸ਼ ਨੇ ਰਾਜੋਆਣਾ ਨੂੰ ਵੀ, ਅਕਾਲੀ ਦਲ ਨੂੰ ਵੀ, ਇੱਕ ਜਿਹੜੀ ਇੱਕ ਨਵੀਂ ਕਮੇਟੀ ਬਣਾ ਕੇ ਸਾਰਿਆਂ ਨੂੰ, ਇੱਕ ਈਵਨ ਦਿੱਲੀ ਕਮੇਟੀ ਦਾ ਵੀ, ਹੁਣ ਦਿੱਲੀ ਕਮੇਟੀ ਕਾਲਕਾ ਇਹ ਥੋੜ੍ਹੀ ਕਹਿ ਸਕਦੇ ਨੇ ਕਿ ਮੈਂ ਨਹੀਂ ਜਾਊਂਗਾ। ਤੇ ਹੁਣ ਉਹ ਹੈ ਵੀ ਨੇੜੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ, ਧਰਮ ਸੰਕਟ ਉੱਧਰ ਵੀ ਖੜ੍ਹਾ ਹੋ ਗਿਆ। ਸੋ ਅਜੀਬ ਜਿਹੀ ਸਥਿਤੀ ਜਿਹੜੀ ਬਣੀ ਹੈ ਨਾ, ਸਿਆਸੀ ਭੰਬਲ ਭੂਸੇ ਦੀ ਜਿਹੜੀ ਸਥਿਤੀ ਹੈ, ਇਹ ਚੋਂ ਕੇਂਦਰ ਕੱਢ ਸਕਦਾ ਜੇ ਉਹ ਆਪਣੀ ਜਿਹੜੀ ਗੱਲ ਵਾਅਦਾ ਕੀਤਾ ਹੋਇਆ ਪ੍ਰਕਾਸ਼ ਪੁਰਬ ਤੇ ਗੁਰੂ ਨਾਨਕ ਦੇਵ ਜੀ ਦੇ, ਉਹਨੂੰ ਪੂਰਾ ਕਰਦਾ। ਅਦਰਵਾਈਜ਼ ਹਾਲਾਤ ਸੱਚਮੁੱਚ ਹੀ ਲੋਕਾਂ ਦੇ ਮਨਾਂ 'ਚ ਇਹ ਵਿਤਕਰੇ ਦੀ ਭਾਵਨਾ ਨਾ ਪੈਦਾ ਹੋਵੇ, ਇਹ ਬਹੁਤ ਜ਼ਰੂਰੀ ਹੈ। ਇਹ ਪਹਿਲਾਂ ਵੀ ਦੇਖ ਚੁੱਕੇ ਆਪਾਂ, ਇਹ ਜਿਹੜਾ ਬਾਰਡਰ ਸਟੇਟ ਹੈ, ਇਹਦੇ ਵੱਲ ਖਿਆਲ ਰੱਖਣ ਦੀ ਬਹੁਤ ਲੋੜ ਹੈ। ਪਿਆਰੇ ਦਰਸ਼ਕੋ, ਆਪਾਂ ਹੋਰ ਗੱਲ ਕਰਦੇ ਰਹਾਂਗੇ ਜਦੋਂ ਵੀ ਕੋਈ ਡਿਵੈਲਪਮੈਂਟ ਹੋਈ। ਅੱਜ ਇੰਨਾ ਹੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।